ਜਿਸ ਬੰਦੇ ਨੇ ਦੋਸ਼ੀ ਆ, ਬਿਲਕੁਲ ਦੋਸ਼ੀ ਆ, ਉਹਨੂੰ ਫੜ ਕੇ ਜਿਹੜਾ ਮਤਲਬ ਸੰਗਤ ਦੇ ਸਾਹਮਣੇ ਲਿਆਂਦਾ ਜਾਵੇ। ਐਵੇਂ ਨਹੀਂ ਕੋਈ ਜਿੱਦਾਂ ਕੋਈ ਨਸ਼ੇੜੀ ਜਾਂ ਹੋਰ ਕੋਈ ਬੰਦਾ ਸਾਡੇ ਅੱਗੇ ਪੇਸ਼ ਕਰ ਦਿੱਤਾ ਜਾਵੇ ਕਿ ਬੇਅਦਬੀ ਇਹਨਾਂ ਨੇ ਕੀਤੀ ਆ, ਬਿਲਕੁਲ ਬਰਦਾਸ਼ਤ ਨਹੀਂ ਹੋਵੇਗੀ। ਜਿੱਦਾਂ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਜੋ ਫੈਸਲਾ ਕੀਤਾ ਆ, ਸਾਨੂੰ ਉਹ ਵੀ ਮਨਜ਼ੂਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਸਮੂਹ ਜਥੇਬੰਦੀਆਂ ਜਿਹੜੀਆਂ ਅੱਜ ਪਹੁੰਚੀਆਂ ਸੀਗੀਆਂ ਪਿੰਡ ਚੀਮਾ ਪੋਤਾ, ਜਿੱਥੇ ਕਿ ਪਿਛਲੀ ਦਿਨੀ ਕੁਝ ਦਿਨ ਪਹਿਲਾਂ 21 ਤਰੀਕ ਨੂੰ, ਜੋ ਪਿਛਲੇ 2 ਦਿਨ ਪਹਿਲਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਸੀ, ਸਵੇਰੇ ਜਦੋਂ ਗ੍ਰੰਥੀ ਸਿੰਘ ਜੀ ਨੇ ਹੁਕਮਨਾਮਾ ਲੈਣ ਲੱਗਾ ਤੇ ਉਹਨਾਂ ਨੇ ਦੇਖਿਆ ਵੀ ਜਿਹੜੇ ਦੋ ਅੰਗ ਆ ਬਲੇਡ ਨਾਲ ਕਿਸੇ ਨੇ ਵੱਢੇ ਹੋਏ ਸੀਗੇ। ਤੇ ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਜਿਹੜੀ ਗੱਲ ਲੁਕਾਉਣ ਦੀ ਕੀਤੀ ਵੀ ਜਿਹੜੀ ਇਹ ਗੱਲ ਆ ਕਿਤੇ ਬਾਹਰ ਨਾ ਜਾਵੇ, ਤੇ ਸ਼੍ਰੋਮਣੀ ਕਮੇਟੀ ਨੂੰ ਵੀ ਉਹਨਾਂ ਦੱਸ ਦਿੱਤਾ ਸੀਗਾ ਵੀ ਇਹ ਜਿਹੜੀ ਗੱਲ ਆ ਇਹ ਪਿੰਡ ਤੋਂ ਬਾਹਰ ਨਾ ਜਾਵੇ, ਇਹ ਇਸੇ ਤਰ੍ਹਾਂ ਦੱਬੀ ਜਾਵੇ। ਪਰ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੇ ਸਾਨੂੰ ਜਿਹੜਾ ਕੱਲ ਫੋਨ ਕਰਕੇ ਦੱਸਿਆ ਵੀ ਸਤਿਕਾਰ ਕਮੇਟੀ ਦੇ ਧਿਆਨ ਵਿੱਚ ਇਹ ਮਸਲਾ ਲਿਆਈਏ, ਤੇ ਸਾਡੇ ਨਾਲ ਸਵੇਰੇ ਉਹਨਾਂ ਨੇ ਗੱਲ ਕੀਤੀ ਤੇ ਆਪਾਂ ਜਾ ਕੇ ਜਦੋਂ ਦੇਖਿਆ ਪਿੰਡ ਵਿੱਚ ਗੁਰਦੁਆਰਾ ਸਾਹਿਬ ਵਿੱਚ, ਤੇ ਗੁਰਦੁਆਰਾ ਸਾਹਿਬ ਵਿੱਚ ਨਾ ਕੋਈ ਕੈਮਰਾ ਸੀ ਤੇ ਨਾ ਕੋਈ ਉੱਥੇ ਪਹਿਰੇਦਾਰ ਸੀ, ਤੇ ਜਿਹੜਾ ਗ੍ਰੰਥੀ ਸਿੰਘ ਸੀਗਾ ਉਹ ਵੀ ਜਿਹੜਾ ਮਤਲਬ ਇੱਕ ਕਲੀਨ ਸ਼ੇਵ ਸੀਗਾ। ਤੇ ਜਦੋਂ ਅਸੀਂ ਵੀ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਤੁਸੀਂ ਜਿਹੜਾ ਪ੍ਰਕਾਸ਼ ਹੋਇਆ ਮਹਾਰਾਜ ਤੁਸੀਂ ਦਰਸ਼ਨ ਕਰ ਸਕਦੇ ਹੋ। ਜਦੋਂ ਅਸੀਂ ਉਹ ਦਰਸ਼ਨ ਕੀਤੇ ਮਹਾਰਾਜ ਜੀ ਦੇ ਸਰੂਪ ਦੇ, ਤੇ ਉਦੋਂ ਦੋ ਅੰਗ ਜਿਹੜੇ ਬਿਲਕੁਲ ਜਿਹੜੇ ਇੱਕ ਬਲੇਡ ਨਾਲ ਜਿਹੜੇ ਕੱਟੇ ਹੋਏ ਸੀਗੇ। ਤੇ ਸੰਗਤ ਜੀ, ਮਨ ਬਹੁਤ ਦੁਖੀ ਹੋਇਆ ਕਿਉਂਕਿ ਇਹ ਬੇਅਦਬੀਆਂ ਪੰਜਾਬ ਵਿੱਚ ਘੱਟੋ ਘੱਟ ਵੀ 450 ਬੇਅਦਬੀ ਹੋ ਚੁੱਕੀ ਆ। ਅਜੇ ਤੱਕ ਕੋਈ ਬੰਦਾ ਜਿਹੜਾ ਫੜਿਆ ਨਹੀਂ ਗਿਆ ਸਹੀ ਬੰਦਾ। ਜਿਹੜੇ ਤਾਂ ਕੈਮਰੇ ਵਿੱਚ ਆ ਜਾਂਦੇ ਉਹ ਬੰਦੇ ਫੜੇ ਜਾਂਦੇ ਆ, ਜਿਹੜੇ ਕੈਮਰੇ ਵਿੱਚ ਨਹੀਂ ਆਉਂਦੇ ਉਹ ਝੂਠੇ ਜਿਹੜੇ ਅੱਗੇ ਬੰਦੇ ਕੋਈ ਨਸ਼ੇੜੀ ਬੰਦੇ ਅੱਗੇ ਕਰ ਦਿੰਦੇ ਆ ਵੀ ਆਹ ਬੰਦੇ ਨੇ ਬੇਅਦਬੀ ਕੀਤੀ ਆ। ਤੇ ਇਸੇ ਤਰ੍ਹਾਂ ਇੱਥੇ ਵੀ ਜਿਹੜਾ ਕੈਮਰਾ ਕੋਈ ਨਹੀਂ ਲੱਗਾ ਸੀ। ਆਪਾਂ ਇਹ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਕਿ 2 ਦਿਨ ਦਾ ਸਮਾਂ ਆ ਤੁਹਾਡੇ ਤੋਂ, ਕਿਉਂਕਿ ਅੱਜ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਆ ਉਹ ਅੱਜ ਆਏ ਸੀਗੇ। ਮੈਂ ਪਹਿਲੀ ਵਾਰੀ ਇੱਕ ਗੱਲ ਸੰਗਤ ਨੂੰ ਦੱਸਣਾ, ਅੱਜ ਤੱਕ 450 ਬੇਅਦਬੀਆਂ ਹੋਈਆਂ, ਪ੍ਰਧਾਨ ਵੀ ਬਹੁਤ ਸ਼੍ਰੋਮਣੀ ਕਮੇਟੀ ਦੇ ਬਣੇ ਤੇ ਧਾਮੀ ਵੀ ਮੇਰੇ ਖਿਆਲ 2, 3, 4 ਸਾਲ ਰਿਹਾ ਪ੍ਰਧਾਨ ਸ਼੍ਰੋਮਣੀ ਕਮੇਟੀ ਦਾ। ਅੱਜ ਤੱਕ ਉਹਦੇ ਸ਼ਹਿਰ ਵਿੱਚ, ਉਹਦੇ ਜ਼ਿਲ੍ਹੇ ਵਿੱਚ, ਸਾਡਾ ਜ਼ਿਲ੍ਹਾ ਹੁਸ਼ਿਆਰਪੁਰ ਪੈਂਦਾ, ਸਾਡੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਹੀ ਇਹ ਧਾਮੀ ਜਿਹੜਾ ਆਪ ਦਾ ਅਕਾਲ ਤਖਤ ਸਾਹਿਬ ਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ।
ਤੇ ਪਹਿਲੀ ਜਿਹੜੀ ਬੇਅਦਬੀ ਹੋਈ ਸੀਗੀ, ਉਹ ਫਾਂਬੜੇ ਵਿੱਚ ਹੋਈ ਸੀਗੀ, ਪਟੋਲੀਆਂ ਲਾਗੇ, ਤੇ ਦੂਸਰੀ ਜਿਹੜੀ ਬੇਅਦਬੀ ਦਸੂਹੇ ਵਿੱਚ ਵੀ ਹੋਈ, ਇੱਕ ਹੋਰ ਦਸੂਹੇ ਵਿੱਚ ਬੇਅਦਬੀ ਹੋਈ, ਫਿਰ ਇੱਕ ਹੁਸ਼ਿਆਰਪੁਰ 'ਚ ਬੇਅਦਬੀ ਹੋਈ, ਦੂਸਰੀ ਫਿਰ ਮੁਕੇਰੀਆਂ 'ਚ ਬੇਅਦਬੀ ਹੋਈ, ਬਿਸ਼ਨਪੁਰ, ਤੇ ਘੱਟੋ ਘੱਟ ਵੀ ਆ ਛੇਵੀਂ ਜਿਹੜੀ ਬੇਅਦਬੀ ਆ ਇੱਥੇ। ਤੇ ਅੱਜ ਤੱਕ ਆਪਾਂ ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਚਾਰਕ ਜਾਂ ਕੋਈ ਪ੍ਰਧਾਨ ਜਾਂ ਮੈਂਬਰ ਕਦੀ ਵੀ ਇਹ ਬੇਅਦਬੀ ਦੇ ਸਮੇਂ 'ਚ ਕੋਈ ਆਇਆ ਨਹੀਂ। ਤੇ ਚਲੋ ਅੱਜ ਆਇਆ ਹੈ, ਚਲੋ ਆਪਾਂ ਬਹੁਤ ਵਧੀਆ ਕਹਿੰਦੇ ਆਏ ਆ। ਉਹਨਾਂ ਨੇ ਵੀ ਇਹ ਟਾਈਮ ਦਿੱਤਾ 2 ਦਿਨ ਦਾ ਪ੍ਰਸ਼ਾਸਨ ਨੂੰ ਵੀ 2 ਦਿਨਾਂ ਵਿੱਚ ਜਿਹੜਾ ਵੀ ਸ਼ਰਾਰਤੀ ਬੰਦਾ ਜਿਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਨਿਰਾਦਰ ਕੀਤਾ, ਬੇਅਦਬੀ ਕੀਤੀ ਆ, ਉਹਨੂੰ ਜਿਹੜਾ ਅੱਗੇ ਸੰਗਤ ਦੇ ਲਿਆਉਣਾ ਚਾਹੀਦਾ ਤੇ ਉਹਨੂੰ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ। ਤੇ ਬਹੁਤ ਵਧੀਆ ਫੈਸਲਾ ਆ ਇਹ ਸਾਡੇ ਵੱਲੋਂ ਵੀ ਪ੍ਰਸ਼ਾਸਨ ਨੂੰ, ਸਾਡੇ ਐਸਐਸਪੀ ਸਾਹਿਬ ਹੁਸ਼ਿਆਰਪੁਰ ਦੇ ਆ, ਆਪਾਂ ਉਹਨਾਂ ਨੂੰ ਵੀ ਇਹ ਬੇਨਤੀ ਕਰਦੇ ਆ ਕਿ ਠੀਕ ਆ ਜਿਹੜਾ ਉਹ ਬੇਅਦਬੀ ਕਰਕੇ ਗਿਆ ਆ, ਪਰ ਸੰਗਤ ਨੂੰ ਬਿਲਕੁਲ ਜਿਹੜਾ ਬੰਦਾ ਕੀਤਾ ਜਿਹਨੇ, ਜਿਸ ਬੰਦੇ ਨੇ ਦੋਸ਼ੀ ਆ, ਬਿਲਕੁਲ ਦੋਸ਼ੀ ਆ, ਉਹਨੂੰ ਫੜ ਕੇ ਜਿਹੜਾ ਮਤਲਬ ਸੰਗਤ ਦੇ ਸਾਹਮਣੇ ਲਿਆਂਦਾ ਜਾਵੇ। ਐਵੇਂ ਨਹੀਂ ਕੋਈ ਜਿੱਦਾਂ ਕੋਈ ਨਸ਼ੇੜੀ ਜਾਂ ਹੋਰ ਕੋਈ ਬੰਦਾ ਸਾਡੇ ਅੱਗੇ ਪੇਸ਼ ਕਰ ਦਿੱਤਾ ਜਾਵੇ ਕਿ ਬੇਅਦਬੀ ਇਹਨਾਂ ਨੇ ਕੀਤੀ ਆ, ਬਿਲਕੁਲ ਬਰਦਾਸ਼ਤ ਨਹੀਂ ਹੋਵੇਗੀ। ਜਿੱਦਾਂ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਜੋ ਫੈਸਲਾ ਕੀਤਾ ਆ, ਸਾਨੂੰ ਉਹ ਵੀ ਮਨਜ਼ੂਰ ਆ, ਕਿਉਂਕਿ 2 ਦਿਨ ਦਾ ਸਮਾਂ ਉਹਨਾਂ ਨੇ ਲਿਆ ਆ, ਸਾਨੂੰ ਵੀ 2 ਦਿਨ ਦਾ ਆਪਾਂ ਵੀ ਸਮਾਂ ਦਿੰਨੇ ਆ, ਕਿਉਂਕਿ ਉੱਥੇ ਕੈਮਰੇ ਨਹੀਂ ਆ। ਜੇ ਉੱਥੇ ਕੈਮਰੇ ਹੁੰਦੇ ਤਾਂ ਉਹ ਚੋਰ ਫੜਿਆ ਜਾਣਾ ਸੀਗਾ, ਪਰ ਉੱਥੇ ਕੈਮਰੇ ਨਹੀਂ ਆ। ਪ੍ਰਸ਼ਾਸਨ ਨੂੰ ਟਾਈਮ ਦੇਣਾ ਚਾਹੀਦਾ, ਕਿਉਂਕਿ ਕੋਈ ਵੀ ਰੱਬ ਨਹੀਂ। ਅਸੀਂ ਆਪ ਸਾਰੇ ਪੁਲਿਸ ਵਾਲੇ ਵੀ ਇਨਸਾਨ ਆ, ਆਪਾਂ ਵੀ ਇਨਸਾਨ ਆ, ਲੱਭਣ ਨੂੰ ਟਾਈਮ ਲੱਗਦਾ ਔਰ ਆਪਾਂ ਜਿਹੜਾ ਹੈਗਾ ਟਾਈਮ ਦਿੰਨੇ ਆ। ਕੋਈ ਉਹਦੇ 2 ਦਿਨਾਂ ਵਿੱਚ ਵੀ ਕੋਈ ਆਪਾਂ ਪ੍ਰਸ਼ਾਸਨ ਨੂੰ ਫੋਨ ਨਹੀਂ ਕਰਾਂਗੇ। ਜਿੱਦਾਂ ਆਪਣੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਪਿੰਡ ਵਿੱਚ ਕੋਈ ਲੱਭ ਕੇ ਦੇਖੇ। ਤੇ ਸੰਗਤ ਨੂੰ ਬੇਨਤੀ ਆ ਵੀ ਆਹ ਅੱਜ ਦੀ ਜਿਹੜੀ ਹੈਗੀ ਆ ਜਾਣਕਾਰੀ ਆ। ਸੋ ਸੰਗਤ ਦੀ ਜਦੋਂ ਵੀ ਆਪਾਂ ਅਗਲੀ ਜਿਹੜੀ ਕਾਲ ਦਵਾਂਗੇ, ਜ਼ਰੂਰ ਇੱਥੇ ਮੁਕੇਰੀਆਂ ਵਿੱਚ ਪਹੁੰਚੋ, ਤਾਂ ਜੋ ਜਿਹੜਾ ਬੇਅਦਬੀ ਦਾ ਜਿਹੜਾ ਜਿਹਨੇ ਘਟਨਾਕ੍ਰਮ ਕੀਤਾ, ਜਿਹਨੇ ਬੇਅਦਬੀ ਕੀਤੀ ਸਤਿਗੁਰੂ ਦੀ, ਉਹ ਬੰਦਾ ਫੜਿਆ ਜਾਵੇ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਸੰਤੋਖ ਸਿੰਘ, ਮੁੱਖ ਸੇਵਾਦਾਰ ਸਤਿਕਾਰ ਕਮੇਟੀ ਪੰਜਾਬ। ਸੋ ਗੁਰੂ ਪਿਆਰਿਓ, ਸਾਧ ਸੰਗਤ ਜੀ, ਬੜਾ ਮਨ ਦੁਖੀ ਹੁੰਦਾ ਜਦੋਂ ਆਪਾਂ ਇਹੋ ਜਿਹੀਆਂ ਸਾਡੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਜੋ ਬੇਅਦਬੀਆਂ ਹੁੰਦੀਆਂ ਨੇ, ਬੜਾ ਮਨ ਵਲੂੰਧਰਿਆ ਜਾਂਦਾ ਸੀ। ਬੜੇ ਦੁਖੀ ਹਿਰਦੇ ਨਾਲ ਕਹਿੰਦੇ ਆ ਕਿ ਠੀਕ ਹੈ, ਅਸੀਂ ਕਰ ਰਹੇ ਆ, ਸਤਿਕਾਰ ਕਮੇਟੀ ਦੇ ਸਿੰਘ ਜਿੰਨੇ ਵੀ ਆ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਕਿ ਸਾਨੂੰ ਸਾਰਿਆਂ ਨੂੰ ਨਹੀਂ ਪਤਾ। ਕੱਲ੍ਹ ਠੀਕ ਆ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਤੇ ਸਾਡੇ ਆਪਣੇ ਸੁਖਦੇਵ ਸਿੰਘ ਜੀ ਮਿਰਚਾਂ ਵਾਲੇ ਇਹ ਗਏ।
ਸੁਖਦੇਵ ਸਿੰਘ।
ਦਾਸ ਕੱਲ੍ਹ ਨਹੀਂ ਸੀਗਾ। ਕੱਲ੍ਹ ਪਤਾ ਲੱਗਿਆ ਵੀ ਪਿੰਡ ਚੀਮੇ ਪੋਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਬੇਅਦਬੀ ਹੋਈ ਹੈ, ਤੋ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਨੇ ਦਾਸ ਨੂੰ ਫੋਨ ਕੀਤਾ ਤੇ ਮੈਂ ਬਾਹਰ ਸੀਗਾ, ਸੋ ਕੱਲ੍ਹ ਨਹੀਂ ਸੇਵਾ 'ਚ ਹਾਜ਼ਰ ਹੋ ਸਕੇ। ਅੱਜ ਅਸੀਂ ਫਿਰ ਇਕੱਠੇ ਹੋਏ ਕਿ ਮੈਂ ਇੱਕ ਭਾਈਚਾਰੇ ਨੂੰ, ਆਪ ਸਿੱਖ ਭਰਾਵਾਂ ਨੂੰ ਨਿਮਰਤਾ ਸਾਥ ਬੇਨਤੀ ਕਰਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਪ੍ਰਤੀ ਸਾਡਾ ਕੋਈ ਦੁੱਖ ਨਹੀਂ ਹੈ, ਸਾਨੂੰ ਕੋਈ ਉਹਦੇ ਪ੍ਰਤੀ ਕੋਈ ਲਗਾਓ ਨਹੀਂ ਹੈ। ਕਿ ਯਾਰ ਅਸੀਂ ਸਵੇਰ ਦੇ ਦੇਖਦੇ ਹਾਂ, ਸਵੇਰ ਦੇ ਅਸੀਂ ਜਥੇਬੰਦੀਆਂ ਬਾਹਰੋਂ ਵੀ ਆਈਆਂ ਸੀ, ਗੁਰਦਾਸਪੁਰੋਂ ਆਏ, ਪਟਿਆਲੇ ਤੋਂ ਆਏ, ਹੁਸ਼ਿਆਰਪੁਰ ਤੋਂ ਸਿੰਘ ਆਏ, ਬੈਠੇ ਮੁਕੇਰੀਆਂ ਦੇ SHO ਸਾਹਿਬ, DSP ਸਾਹਿਬ, ਡਿਪਟੀ ਸਾਹਿਬ ਤੇ SP Hoshiarpur, ਉਹਨਾਂ ਦੇ ਨਾਲ ਸਾਡੀ ਬਹਿ ਕੇ ਮੀਟਿੰਗ ਹੋਈ, ਵਿਚਾਰ ਹੋਈ ਸਾਰੇ ਜਥੇਬੰਦੀਆਂ ਦੀ। ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਸਾਨੂੰ 2 ਦਿਨ ਦਾ ਟਾਈਮ ਦਿਓ, ਅਸੀਂ ਸਾਰਾ ਛਾਣਬੀਣ ਕਰਕੇ ਤੇ ਅਸੀਂ ਉਹਦੇ ਪ੍ਰਤੀ ਤੁਹਾਨੂੰ ਰਿਪੋਰਟ ਦਿੰਦੇ ਹਾਂ। ਅਸੀਂ ਉਸ ਤੋਂ ਬਾਅਦ ਫਿਰ ਜਥੇਬੰਦੀਆਂ ਸਾਰੀਆਂ ਅਸੀਂ ਮੌਕੇ ਤੇ ਚੀਮੇ ਪੋਤੇ ਵੀ ਪਹੁੰਚੇ, ਉੱਥੇ ਜਾ ਕੇ ਵੀ ਦੇਖਿਆ ਜਗ੍ਹਾ, ਉੱਥੇ ਦੀ ਵੀ ਜਾਇਜ਼ਾ ਲਿਆ। ਸੋ ਉੱਥੇ ਵੀ ਠੀਕ ਨਹੀਂ ਹੈ ਜੋ ਪ੍ਰਬੰਧ ਹੈ। ਗੁਰਦੁਆਰਾ ਬਣਿਆ, ਥੱਲੇ ਮਿੱਟੀ ਬਣੀ ਹੈ, ਉੱਪਰ ਉਹਨਾਂ ਨੇ ਗੁਰਦੁਆਰਾ ਬਣਾਇਆ, ਫੋਟੋਆਂ ਵੀ ਰੱਖੀਆਂ, ਮਨਮਤ ਹੋ ਰਹੀ ਹੈ। ਸੋ ਅਸੀਂ ਇਸ ਨਿਮਰਤਾ ਸਹਿਤ ਬੇਨਤੀ ਕਰਦੇ ਸਾਰਿਆਂ ਨੂੰ, ਇਹ ਨਹੀਂ ਕਿ ਇੱਕ ਨੂੰ ਆਮ ਗੱਲਾਂ ਹੁੰਦੀਆਂ ਵੀ ਲਓ ਜੀ ਮਾੜੇ ਬੰਦੇ ਤੇ ਹਾਵੀ ਹੋ ਜਾਂਦੇ ਹੋ, ਤਕੜੇ ਬੰਦੇ। ਇੱਥੇ ਤਕੜੇ ਮਾੜੇ ਦੀ ਗੱਲ ਨਹੀਂ ਆ, ਇੱਥੇ ਹੈਗੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ। ਜੇ ਸਾਡੇ ਪ੍ਰਤੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਨਹੀਂ ਹੈ ਤੇ ਅਸੀਂ ਕਿਸ ਯੋਗ ਨੇ? ਦੁਬਾਰਾ ਫਿਰ ਅਸੀਂ ਆਏ ਉੱਥੋਂ ਮੌਕਾ ਦੇਖ ਕੇ ਜਥੇਬੰਦੀਆਂ ਸਮੇਤ ਹੀ ਅਸੀਂ ਥਾਣੇ ਆ ਕੇ ਤੇ SP ਸਾਹਿਬ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਫਿਰ ਸਾਨੂੰ 2 ਦਿਨ ਦਾ ਮੌਕਾ ਦਿੱਤਾ। 2 ਦਿਨ ਦੇ ਬਾਅਦ ਜੇਕਰ ਨਹੀਂ ਇਹ ਕੋਈ ਕਾਰਵਾਈ ਕਰਦੇ, ਨਹੀਂ ਇਹ ਸਹੀ ਬੰਦਾ ਫੜਦੇ, ਤੇ ਫਿਰ ਆਪਾਂ ਸਾਰੀਆਂ ਜਥੇਬੰਦੀਆਂ, ਸਾਰੇ ਮੈਂ ਭਾਈਚਾਰੇ ਨੂੰ ਅਪੀਲ ਕਰਦਾ, ਨਿਮਰਤਾ ਸਹਿਤ ਬੇਨਤੀ ਕਰਦਾ, ਫਿਰ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਪੁੱਛੀਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਇਦਾਂ ਹੀ ਹੁੰਦਾ ਰਹੇਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।